ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਅੱਜ ਦੀ ਕਲਾਸ ਵਿੱਚ। ਤਾਂ ਅੱਜ ਆਪਾਂ ਬਹੁਤ ਹੀ ਇੰਪੋਰਟੈਂਟ ਐਮਸੀਕਿਊ ਲੈ ਕੇ ਹਾਜ਼ਰ ਹੋਏ ਹਾਂ। ਅੱਜ ਦਾ ਆਪਣਾ ਟੌਪਿਕ ਹੋਵੇਗਾ ਭਾਰਤੀ ਰਾਜ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼। ਸ਼ੁਰੂ ਕਰਦੇ ਹਾਂ ਜੀ। ਕੁਐਸਚਨ ਨੰਬਰ ਇੱਕ ਹੈ, ਭਾਰਤ ਵਿੱਚ ਕੁੱਲ ਰਾਜਾਂ ਦੀ ਗਿਣਤੀ ਕਿੰਨੀ ਹੈ? ਇਸ ਦਾ ਰਾਈਟ ਆਨਸਰ ਬਣ ਜਾਏਗਾ ਇਹ, ਇਸ ਦਾ ਰਾਈਟ ਆਨਸਰ ਹੋ ਜਾਏਗਾ ਅਠਾਈ। ਨੈਕਸਟ ਕੁਐਸਚਨ ਕਰਾਂਗੇ, ਭਾਰਤ ਵਿੱਚ ਕੇਂਦਰ ਸ਼ਾਸਿਤ ਪ੍ਰਦੇਸ਼ ਕਿੰਨੇ ਹਨ? ਇਸ ਦਾ ਰਾਈਟ ਆਨਸਰ ਸੀ ਹੋ ਜਾਏਗਾ ਨੌ। ਨੈਕਸਟ ਕੁਐਸਚਨ ਹੋਵੇਗਾ, ਹੇਠਾਂ ਦਿੱਤੇ ਵਿੱਚੋਂ ਕਿਹੜਾ ਰਾਜ ਹੈ ਨਾ ਕਿ ਕੇਂਦਰ ਸ਼ਾਸਿਤ ਪ੍ਰਦੇਸ਼? ਤਾਂ ਇਸ ਦਾ ਰਾਈਟ ਆਨਸਰ ਬਣ ਜਾਏਗਾ ਡੀ, ਪੰਜਾਬ। ਤਾਂ ਨੈਕਸਟ ਕੁਐਸਚਨ ਕਰਾਂਗੇ, ਬੰਗਲੁਰੂ ਕਿਸ ਰਾਜ ਦੀ ਰਾਜਧਾਨੀ ਹੈ? ਇਸ ਦਾ ਰਾਈਟ ਆਨਸਰ ਬੀ ਹੋ ਜਾਏਗਾ ਕਰਨਾਟਕ। ਤਾਂ ਅੱਜ ਦੇ ਆਪਣੇ ਜਿੰਨੇ ਵੀ ਐਮਸੀਕਿਊ ਹੈ ਜੀ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹਨ, ਸਾਰਿਆਂ ਨੇ ਧਿਆਨ ਨਾਲ ਕਰ ਲੈਣੇ। ਤੁਸੀਂ ਨੋਟਬੁੱਕ ਤੇ ਨੋਟ ਜ਼ਰੂਰ ਕਰ ਲਿਆ ਕਰੋ ਜੀ। ਤਾਂ ਨੈਕਸਟ ਕੁਐਸਚਨ ਕਰਾਂਗੇ, ਪੁਡੂਚੇਰੀ ਦਾ ਪੁਰਾਣਾ ਨਾਮ ਕੀ ਸੀ? ਤਾਂ ਇਸ ਦਾ ਰਾਈਟ ਆਨਸਰ ਏ ਹੋ ਜਾਏਗਾ, ਪੁਡੂਚੇਰੀ ਦਾ ਪੁਰਾਣਾ ਨਾਮ ਪੌਂਡੀਚੇਰੀ। ਤਾਂ ਇਹ ਰਾਈਟ ਆਨਸਰ ਬਣ ਜਾਏਗਾ। ਨੈਕਸਟ ਕੁਐਸਚਨ ਕਰਾਂਗੇ, ਕਿਹੜਾ ਰਾਜ ਗੋਡਸ ਓਨ ਕੰਟਰੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ? ਇਸ ਦਾ ਰਾਈਟ ਆਨਸਰ ਏ ਹੋ ਜਾਏਗਾ ਕੇਰਲਾ। ਨੈਕਸਟ ਕੁਐਸਚਨ ਕਰਾਂਗੇ, ਕਿਹੜਾ ਰਾਜ ਹੈ ਜਿਸ ਦਾ ਨਾਮ ਹੈ ਅਤੇ ਰਾਜਧਾਨੀ ਦੋਵੇਂ ਇੱਕੋ ਹਨ? ਤਾਂ ਇਸ ਦਾ ਰਾਈਟ ਆਨਸਰ ਏ ਹੋ ਜਾਏਗਾ ਗੋਆ। ਨੈਕਸਟ ਕੁਐਸਚਨ ਕਰਾਂਗੇ, ਹੇਠ ਲਿਖੇ ਕਿਹੜੇ ਯੂਨੀਅਨ ਟੈਰੀਟਰੀ ਕੋਲ ਆਪਣੀ ਵਿਧਾਨ ਸਭਾ ਨਹੀਂ ਹੈ? ਇਸ ਦਾ ਰਾਈਟ ਆਨਸਰ ਸੀ ਹੋ ਜਾਏਗਾ ਚੰਡੀਗੜ੍ਹ। ਤਾਂ ਨੈਕਸਟ ਕੁਐਸਚਨ ਹੋਵੇਗਾ, ਖੇਤਰਫਲ ਅਨੁਸਾਰ ਭਾਰਤ ਦਾ ਸਭ ਤੋਂ ਵੱਡਾ ਰਾਜ ਕਿਹੜਾ ਹੈ? ਇਸ ਦਾ ਰਾਈਟ ਆਨਸਰ ਬਣ ਜਾਏਗਾ ਰਾਜਸਥਾਨ, ਸੀ। ਤਾਂ ਖੇਤਰਫਲ ਦੇ ਅਨੁਸਾਰ ਭਾਰਤ ਦਾ ਸਭ ਤੋਂ ਵੱਡਾ ਰਾਜ ਰਾਜਸਥਾਨ ਹੈ। ਤਾਂ ਨੈਕਸਟ ਕੁਐਸਚਨ ਕਰਾਂਗੇ, ਦਿਸਪੁਰ ਕਿਸ ਰਾਜ ਦੀ ਰਾਜਧਾਨੀ ਹੈ? ਇਸ ਦਾ ਰਾਈਟ ਆਨਸਰ ਏ ਹੋ ਜਾਏਗਾ ਅਸਾਮ। ਅਸਾਮ ਦੀ ਜੋ ਰਾਜਧਾਨੀ ਹੈ ਦਿਸਪੁਰ। ਨੈਕਸਟ ਕੁਐਸਚਨ ਕਰਾਂਗੇ, ਪੰਜ ਦਰਿਆਵਾਂ ਦੀ ਧਰਤੀ ਕਿਸ ਰਾਜ ਨੂੰ ਕਿਹਾ ਜਾਂਦਾ ਹੈ? ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ ਪੰਜਾਬ। ਪੰਜਾਬ ਨੂੰ ਪੰਜ ਦਰਿਆਵਾਂ ਦੀ ਧਰਤੀ ਕਿਹਾ ਜਾਂਦਾ ਹੈ। ਨੈਕਸਟ ਕੁਐਸਚਨ ਕਰਾਂਗੇ, ਰਾਜਸਥਾਨ ਦੀ ਰਾਜਧਾਨੀ ਕਿਹੜੀ ਹੈ? ਤਾਂ ਇਸ ਦਾ ਰਾਈਟ ਆਨਸਰ ਸੀ, ਇਸ ਦਾ ਰਾਈਟ ਆਨਸਰ ਹੋ ਜਾਏਗਾ ਜੈਪੁਰ। ਤਾਂ ਜੈਪੁਰ ਨੂੰ ਜੋ ਰਾਜਸਥਾਨ ਦੀ ਰਾਜਧਾਨੀ ਰਾਜਧਾਨੀ ਕਿਹਾ ਜਾਂਦਾ ਹੈ ਅਤੇ ਜੈਪੁਰ ਨੂੰ ਪਿੰਕ ਸਿਟੀ ਦੇ ਨਾਮ ਨਾਲ ਵੀ ਪੁਕਾਰਿਆ ਜਾਂਦਾ ਹੈ। ਨੈਕਸਟ ਕੁਐਸਚਨ ਕਰਾਂਗੇ, ਤੇਲੰਗਾਨਾ ਪਹਿਲਾਂ ਕਿਸ ਰਾਜ ਦਾ ਹਿੱਸਾ ਸੀ? ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ ਇਹ, ਇਸ ਦਾ ਰਾਈਟ ਆਨਸਰ ਹੋ ਜਾਏਗਾ ਆਂਧਰਾ ਪ੍ਰਦੇਸ਼। ਤਾਂ ਨੈਕਸਟ ਕੁਐਸਚਨ ਹੋਵੇਗਾ, ਹੇਠਾਂ ਲਿਖਿਆਂ ਵਿੱਚੋਂ ਕਿਹੜਾ ਭਾਰਤ ਦਾ ਰਾਜ ਨਹੀਂ ਹੈ? ਇਸ ਦਾ ਰਾਈਟ ਆਨਸਰ ਹੋ ਜਾਏਗਾ ਸੀ, ਇਸ ਦਾ ਰਾਈਟ ਆਨਸਰ ਹੋ ਜਾਏਗਾ ਦੱਖਣ ਪ੍ਰਦੇਸ਼। ਤਾਂ ਨੈਕਸਟ ਕੁਐਸਚਨ ਹੋਵੇਗਾ, ਰਾਜਪਾਲ ਦਾ ਨਿਯੁਕਤ ਕਰਨ ਵਾਲੀ ਸੰਸਥਾ ਕਿਹੜੀ ਹੈ? ਰਾਜਪਾਲ ਦੀ ਨਿਯੁਕਤੀ ਕਰਨ ਵਾਲੀ ਸੰਸਥਾ ਕਿਹੜੀ ਹੈ? ਇਸ ਦਾ ਰਾਈਟ ਆਨਸਰ ਹੋ ਜਾਏਗਾ ਬੀ, ਇਸ ਦਾ ਰਾਈਟ ਆਨਸਰ ਹੋ ਜਾਏਗਾ ਰਾਸ਼ਟਰਪਤੀ। ਨੈਕਸਟ ਕੁਐਸਚਨ ਕਰਾਂਗੇ, ਕਿਹੜੀ ਕੇਂਦਰ ਸ਼ਾਸਿਤ ਪ੍ਰਦੇਸ਼ ਕੋਲ ਆਪਣੀ ਵਿਧਾਨ ਸਭਾ ਹੈ? ਇਸ ਦਾ ਰਾਈਟ ਆਨਸਰ ਬੀ ਬਣ ਜਾਏਗਾ, ਦਿੱਲੀ। ਨੈਕਸਟ ਕੁਐਸਚਨ ਹੋਵੇਗਾ, ਭੋਪਾਲ ਕਿਸ ਰਾਜ ਦੀ ਰਾਜਧਾਨੀ ਹੈ? ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ ਸੀ, ਮੱਧ ਪ੍ਰਦੇਸ਼। ਨੈਕਸਟ ਕੁਐਸਚਨ ਕਰਾਂਗੇ, ਕਿਹੜਾ ਰਾਜ ਪੱਛਮੀ ਘਾਟਾਂ, ਵੈਸਟਰਨ ਘਾਟਸ 'ਚ ਵਸਿਆ ਹੋਇਆ ਹੈ? ਤਾਂ ਇਸ ਦਾ ਰਾਈਟ ਆਨਸਰ ਬੀ ਹੋ ਜਾਏਗਾ, ਬੀ ਇਸ ਦਾ ਰਾਈਟ ਆਨਸਰ ਬਣ ਜਾਏਗਾ, ਮਹਾਰਾਸ਼ਟਰ। ਤਾਂ ਆਪਣੇ ਜਿੰਨੇ ਵੀ ਅੱਜ ਦੇ ਐਮ ਸੀ ਕਿਊ ਹੈ ਜੀ, ਦੋ ਬਹੁਤ ਵਾਰ ਪੁੱਛੇ ਗਏ ਜੀ ਇਹ ਸਾਰੇ ਪੇਪਰਾਂ ਵਿੱਚ, ਤਾਂ ਧਿਆਨ ਨਾਲ ਕਰੀ ਜਾਣੇ ਆ। ਇੰਪੋਰਟੈਂਟ ਐਮ ਸੀ ਕਿਊ ਜਿੰਨੇ ਵੀ ਆਪਾਂ ਲੈ ਕੇ ਆਏ ਆ ਸਾਰੇ ਹੀ। ਤਾਂ ਨੈਕਸਟ ਕੁਐਸਚਨ ਕਰਾਂਗੇ, ਕਿਹੜਾ ਰਾਜ ਦੱਖਣ ਭਾਰਤ ਵਿੱਚ ਨਹੀਂ ਆਉਂਦਾ? ਇਸ ਦਾ ਰਾਈਟ ਆਨਸਰ ਬੀ ਹੋ ਜਾਏਗਾ, ਉੜੀਸਾ। ਨੈਕਸਟ ਕੁਐਸਚਨ ਕਰਾਂਗੇ, ਸਿੱਕਮ ਭਾਰਤ ਦਾ ਹਿੱਸਾ ਕਦੋਂ ਬਣਿਆ ਸੀ? ਤਾਂ ਰਾਈਟ ਆਨਸਰ ਬੀ ਹੋ ਜਾਏਗਾ, ਉੱਨੀ ਸੌ ਪਝੱਤਰ ਵਿੱਚ ਜੋ ਸਿੱਕਮ ਹੈ ਭਾਰਤ ਦਾ ਹਿੱਸਾ ਬਣਿਆ। ਨੈਕਸਟ ਕੁਐਸਚਨ ਕਰਾਂਗੇ, ਸ਼ਿਮਲਾ ਕਿਸ ਰਾਜ ਦੀ ਰਾਜਧਾਨੀ ਹੈ? ਇਸ ਦਾ ਰਾਈਟ ਆਨਸਰ ਬਣ ਜਾਏਗਾ ਏ, ਹਿਮਾਚਲ ਪ੍ਰਦੇਸ਼ ਦੀ ਜੋ ਰਾਜਧਾਨੀ ਹੈ ਸ਼ਿਮਲਾ। ਨੈਕਸਟ ਕੁਐਸਚਨ ਕਰਾਂਗੇ, ਰਾਜਸਥਾਨ ਨੂੰ ਕਿਸ ਨਾਮ ਨਾਲ ਵੀ ਜਾਣਿਆ ਜਾਂਦਾ ਹੈ? ਤਾਂ ਇਸ ਦਾ ਰਾਈਟ ਆਨਸਰ ਏ ਹੋ ਜਾਏਗਾ, ਲੈਂਡ ਆਫ ਟਾਈਗਰਸ, ਇਹ ਇਸ ਦਾ ਰਾਈਟ ਆਨਸਰ ਬਣ ਜਾਏਗਾ। ਨੈਕਸਟ ਕੁਐਸਚਨ ਕਰਾਂਗੇ, ਕੋਹਿਮਾ ਕਿਸ ਰਾਜ ਦੀ ਰਾਜਧਾਨੀ ਹੈ? ਇਸ ਦਾ ਰਾਈਟ ਆਨਸਰ ਬੀ ਹੋ ਜਾਏਗਾ, ਨਾਗਾਲੈਂਡ। ਤਾਂ ਜੋ ਨਾਗਾਲੈਂਡ, ਕੋਹਿਮਾ ਨਾਗਾਲੈਂਡ ਦੀ ਜੋ ਰਾਜਧਾਨੀ ਹੈ। ਤਾਂ ਨੈਕਸਟ ਕੁਐਸਚਨ ਕਰਾਂਗੇ, ਚੰਡੀਗੜ੍ਹ ਕਿਸ ਦੋ ਰਾਜਾਂ ਦੀ ਰਾਜਧਾਨੀ ਹੈ? ਤਾਂ ਇਸ ਦਾ ਰਾਈਟ ਆਨਸਰ ਏ ਹੋ ਜਾਏਗਾ, ਪੰਜਾਬ ਅਤੇ ਹਰਿਆਣਾ। ਇੰਪੋਰਟੈਂਟ ਹੈ ਜੀ, ਸਭ ਨੂੰ ਪਤਾ ਹੋਣਾ ਚਾਹੀਦਾ। ਤਾਂ ਨੈਕਸਟ ਕਰਾਂਗੇ, ਈਟਾਨਗਰ ਕਿਸ ਰਾਜ ਦੀ ਰਾਜਧਾਨੀ ਹੈ? ਤਾਂ ਇਸ ਦਾ ਰਾਈਟ ਆਨਸਰ ਬੀ ਹੋ ਜਾਏਗਾ, ਅਰੁਣਾਚਲ ਪ੍ਰਦੇਸ਼ ਦੀ ਰਾਜਧਾਨੀ ਈਟਾਨਗਰ। ਤਾਂ ਨੈਕਸਟ ਕੁਐਸਚਨ ਕਰਾਂਗੇ, ਦਿੱਲੀ ਵਿੱਚ ਭਾਰਤ ਦੀ ਕਿਹੜੀ ਸਰਕਾਰ ਸਥਿਤ ਹੈ? ਇਸ ਦਾ ਰਾਈਟ ਆਨਸਰ ਬਣ ਜਾਏਗਾ ਬੀ, ਰਾਈਟ ਆਨਸਰ ਹੋ ਜਾਏਗਾ ਕੇਂਦਰ ਰਾਜ ਸਰਕਾਰ। ਨੈਕਸਟ ਕੁਐਸਚਨ ਕਰਾਂਗੇ, ਚੈਰੀ ਬਲੌਸਮ ਸਟੇਟ ਕਿਹੜੇ ਰਾਜ ਨੂੰ ਕਿਹਾ ਜਾਂਦਾ ਹੈ? ਇਸ ਦਾ ਰਾਈਟ ਆਨਸਰ ਬਣ ਜਾਏਗਾ ਸੀ, ਮੇਘਾਲੇ ਨੂੰ ਚੈਰੀ ਬਲੌਸਮ ਸਟੇਟ ਰਾਜ ਕਿਹਾ ਜਾਂਦਾ ਹੈ। ਨੈਕਸਟ ਕੁਐਸਚਨ ਕਰਾਂਗੇ, ਕਿਸ ਰਾਜ ਦੀ ਰਾਜਧਾਨੀ ਅਗਰਤਲਾ ਹੈ? ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ ਏ, ਤ੍ਰਿਪੁਰਾ। ਨੈਕਸਟ ਕੁਐਸਚਨ ਕਰਾਂਗੇ, ਦਾਦਰਾ ਅਤੇ ਨਗਰ ਹਵੇਲੀ ਅਤੇ ਦਮਨ ਅਤੇ ਦਿਓ ਕਿਹੜੇ ਸਾਲ ਇਕੱਠੇ ਹੋਏ ਸਨ? ਬਹੁਤ ਹੀ ਇੰਪੋਰਟੈਂਟ ਹੈ ਜੀ, ਬਹੁਤ ਵਾਰ ਪੁੱਛਿਆ ਗਿਆ, ਤਾਂ ਇੰਪੋਰਟੈਂਟ ਕੁਐਸਚਨ ਹੈ। ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ ਜੀ ਸੀ, ਇਸ ਦਾ ਰਾਈਟ ਆਨਸਰ ਹੋ ਜਾਏਗਾ ਦੋ ਹਜ਼ਾਰ ਵੀਹ। ਤਾਂ ਨੈਕਸਟ ਕੁਐਸਚਨ ਕਰਾਂਗੇ।
ਕਿਹੜਾ ਕੇਂਦਰ ਸ਼ਾਸਿਤ ਪ੍ਰਦੇਸ਼ ਸਮੁੰਦਰੀ ਟਾਪੂ ਹੈ? ਤਾਂ ਇਹ ਵੀ ਐਮ ਸੀ ਕਿਊ ਬਹੁਤ ਹੀ ਇੰਪੋਰਟੈਂਟ ਹੈ ਜੀ, ਧਿਆਨ ਰੱਖਣਾ। ਕਿਹੜਾ ਕੇਂਦਰ ਸ਼ਾਸਿਤ ਪ੍ਰਦੇਸ਼ ਸਮੁੰਦਰੀ ਟਾਪੂ ਹੈ? ਇਸ ਦਾ ਰਾਈਟ ਆਨਸਰ ਏ ਹੋ ਜਾਏਗਾ, ਲਕਸ਼ਦੀਪ। ਤਾਂ ਅੱਜ ਦੀ ਕਲਾਸ ਵਿੱਚ ਆਪਣੇ ਇੰਨੇ ਹੀ ਐਮ ਸੀ ਕਿਊ। ਜੇਕਰ ਕਲਾਸ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਜਿਹੜੇ ਵਿਦਿਆਰਥੀ ਆਪਣੇ ਚੈਨਲ ਉੱਤੇ ਨਵੇਂ ਜੁੜੇ ਹਨ, ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ। ਤਾਂ ਮਿਲਦੇ ਹਾਂ ਜੀ ਅਗਲੀ ਕਲਾਸ ਵਿੱਚ। ਧੰਨਵਾਦ ਜੀ।